ਕੈਨੇਡਾ ਮੁੰਡਾ ਸੀ ਜੀ ਡਾਕਟਰ ਕਹਿੰਦੇ ਵੀ ਤੇ ਹੱਥ ਵੱਢ ਦੇਣਗੇ ਹਾਂ ਕਿਤੇ ਕੈਨੇਡਾ ਸੰਤ ਜੀ ਆਪਣੇ ਗਏ ਸੀ ਅਮਰੀਕਾ ਵਾਲੇ ਇੰਨਾ ਗੋਲ ਜਾ ਕੇ ਉਹ ਘੁੰਮਣ ਲੱਗ ਪਏ ਹੁਣ ਆ ਹੀ ਜਾਂਦਾ ਸੰਤ ਮਾਦੇ ਕੋਈ ਜਿਹੜਾ ਸਰਦ ਸੁਣ ਨਾਲ ਮਿਲਦੀ ਨਾ ਮਥੇ ਬੰਦੇ ਦਾ ਰੋਣਾ ਨਿਕਲ ਹੀ ਜਾਂਦਾ ਹੈ ਨਾ ਕੋਈ ਦਰਦ ਹੀ ਮਿਲ ਜੇ ਵੱਡੇ ਮਹਾਰਾਜੇ ਕੋਲ ਗੱਲਣ ਹੁੰਦੀ ਹਾਂ ਵੱਡੇ ਮਹਾਰਾਜੇ ਕੋਲ ਕੋਈ ਅਗਲਾ ਆ ਕੇ ਹੁੰਦਾ ਜੀ ਉਹਦਾ ਰੋਣਾ ਨਿਕਲ ਜਾਂਦਾ ਸੀ ਵੀ ਮੇਰਾ ਦਰਦ ਸੁਣਨਗੇ ਬਿਲਕੁਲ ਸ਼ਮਤਾਂ ਕੋਲ ਗਏ ਉਹਨਾਂ ਦਾ ਪਰਿਵਾਰ ਦਾ ਰੋਣਾ ਨਿਕਲਿਆ ਜੀ ਭੈਣ ਦਾ ਕਹਿੰਦੀ ਮਹਾਰਾਜੇ 19 ਸਾਲ ਦਾ Hindu ਪਰਿਵਾਰ ਦਾ ਲੜਕਾ ਜੀ 19 ਸਾਲ ਦਾ ਸਾਡਾ ਬੱਚਾ ਇਹ ਤਾਂ ਹੱਥ ਵੜਦ ਨੇ ਡਾਕਟਰ ਨੇ ਕਹਤਾ ਵੀ ਇਹਦੇ ਹੱਥ ਵੜਦ ਨੇ ਉਹਦੇ ਹੱਥ ਵੀ ਦਿਖਾਏ ਉਹਨੇ ਸੰਤਾਂ ਨੇ ਸੰਤਾਂ ਨੂੰ ਵੀ ਦਇਆ ਆ ਗਈ ਉਹ ਵੀ ਉਹਨਾਂ ਦੇ ਅੱਖਾਂ ਚੋਂ ਹੰਝੂ ਆ ਗਏ ਵੀ ਹੈ ਫਿਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕੀਤੀ ਫਿਰ ਉਹਨਾਂ ਨੇ ਅਰਦਾਸ ਕੀਤੀ ਕਹਿੰਦਾ ਮਹਾਰਾਜ ਮੇਰੇ ਕਰਕੇ ਠੀਕ ਕਰ ਦਿਓ ਜੇ ਮਹਾਰਾਜ ਨੂੰ ਪਿਆ ਮਹਾਰਾਜ ਮੇਰੇ ਕਰਕੇ ਕਰਦਾ ਹੈ ਹਾਂ ਜਦੋਂ ਉਹਨੇ ਦੇਖਿਆ ਵੀ ਇਹ ਤਾਂ ਨਮੀ ਅਸੀ ਅਰਦਾਸ ਸੁਣੀ ਹੈ ਵੀ ਇਹ ਤਾਂ ਸਿੱਧਾ ਹੀ ਕਹਿ ਰਹੇ ਮਹਾਰਾਜ ਮੇਰੇ ਕਰਕੇ ਕਰ ਦਿਓ ਹਾਂ ਸੰਤ ਸੰਤ ਜੀ ਕਹਿੰਦੇ ਕੋਈ ਨਹੀਂ ਮਹਾਰਾਜ ਕਿਰਪਾ ਕਰਨਗੇ ਹੋ ਜੀ ਜਦੋਂ ਇੰਨੀ ਗੱਲ ਕਹੀ 5 ਮਿੰਟਾਂ ਬਾਅਦ ਉਹਦੇ ਹੱਥਾਂ 'ਚ ਹਰਕਤ ਸ਼ੁਰੂ ਹੋ ਗਈ। ਸਹੀ ਗੱਲ ਹੈ। ਤਰ ਤਾਂ ਸ਼ੁਰੂ ਹੋ ਗਈਆਂ ਪੇਨ ਪੇਨ ਸ਼ੁਰੂ ਹੋ ਗਈ। ਪਿੰਡ ਵੀ ਇਹ ਤੇ ਇਦਾਂ ਕਰਕੇ ਵੀ ਮੁੰਡੇ ਦਾ ਫੋਨ ਆਇਆ। ਜਿੰਦ ਜੀ ਹੁਣ ਹੱਥਾਂ 'ਚ ਹਰਕਤ ਸ਼ੁਰੂ ਹੋ ਗਈ। ਸਾਥੀ ਸ਼ਾਂਤੀ ਫਿਰ ਉਹਦੀ ਭੈਣ ਨੂੰ ਕਹਿੰਦੇ ਉੱਥੇ ਅਰਦਾਸ ਹੁੰਦੀ ਪਈ ਤੇ ਉਹ ਦੂਰ ਬੈਠਾ। ਸਾਥੀ ਹਾਂਜੀ। ਤੇ ਬਰਫ ਲੱਗੀ ਸੀ ਉਹਦੇ ਹੱਥਾਂ। ਵਾਜੀ। ਉਹ ਤਾਂ ਲਾਜ ਹੀ ਨਹੀਂ ਕੋਈ। ਹੱਥ ਪੱਟਾ ਨੇ ਪਿੰਡੇ। ਫਿਰ ਜੀ ਉਹਨਾਂ ਨੇ ਸੰਸ ਕਹਿੰਦੇ ਸ਼ਾਂਤੀ ਹੁਣ ਕਰੀਏ। ਸਾਂਤੀ ਕਹਿੰਦੇ ਐਮਰਜੈਂਸੀ ਲੈ ਜਾਓ ਡਾਕਟਰਾਂ ਕੋਲ ਉਹ ਐਮਰਜੈਂਸੀ ਲੈ ਕੇ ਡਾਕਟਰਾਂ ਡਾਕਟਰ ਕਹਿੰਦੇ ਵੀ ਹੁਣ ਹੱਥ ਨਹੀਂ ਬੱਢਨੇ ਪੈਣੇ ਕੋਈ ਗੱਲ ਨਹੀਂ ਠੀਕ ਹੋ ਜਾਏਗਾ ਦਵਾਈ ਦੁਵੀ ਦਿੱਤੀ ਉਹਨਾਂ ਨੇ ਬਸ ਫਿਰ ਉਸ ਤੋਂ ਬਾਅਦ ਇੰਨੇ ਇੰਨੇ ਹੱਥ ਬੰਨੇ ਹੋਏ ਸੀ ਆਂ ਗੂਠੇ ਬਾਹਰ ਸੀ ਸਹੀ ਗੱਲ ਹੈ ਗੂਠਿਆਂ 'ਚੋਂ ਪਾਣੀ ਝੁੰਦਾ ਸੀ ਉਹ ਹਾਂ ਕਹਿੰਦੇ ਮਾਰਾ ਜਾ ਤਾਂ ਠੀਕ ਹੋ ਕਰਤੇ ਆ ਗੂਠਿਆਂ 'ਚੋਂ ਪਾਣੀ ਝੁੰਦਾ ਸਭ ਜੀ ਕਹਿੰਦੇ ਇਹ ਵੀ ਠੀਕ ਹੋ ਜਾਣਗੇ ਜਾਓ ਉਹ ਕਹਿੰਦੇ ਸਤਿ ਸ੍ਰੀ ਅਕਾਲ ਘਰ ਗਏ ਗੂਠਿਆਂ 'ਚੋਂ ਪਾਣੀ ਝੋਣਾ ਬੰਦ ਹੋ ਗਿਆ ਅੱਧੇ ਘੰਟੇ 'ਚ ਅਸੀਂ ਜੀ ਹਾਂ ਐਸੀ ਮਹਾਰਾਜ ਨੇ ਮਿਹਰ ਕੀਤੀ ਤੇ ਉਹ ਸਾਰੇ ਕੈਨੇਡਾ ਜੀ ਭੁਲਾ ਪਿਆ